ਹਾਂਜੀ ਭਾਜੀ, ਅੱਜ ਤੋਂ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕਰਨ ਆਏ ਹੋ, ਉਹਦੇ ਬੜਾ ਮੈਟਰ ਦੇ ਕੀ?
ਮੈਂ ਇੰਜੀਨੀਅਰ ਗੁਰਬਖਸ਼ ਸਿੰਘ ਸ਼ੇਰਗਿੱਲ, ਪ੍ਰੈਜ਼ੀਡੈਂਟ, ਅਧਿਕਾਰ ਸੰਘਰਸ਼ ਪਾਰਟੀ।
ਸਰ, ਤੁਸੀਂ ਪ੍ਰੈਸ ਕਾਨਫਰੰਸ ਕਰਨ ਆਏ ਹੋ, ਮੈਟਰ ਕੀ ਦੱਸ ਦਿਓ।
ਪ੍ਰੈਸ ਕਾਨਫਰੰਸ ਦਾ ਸਾਡਾ ਜੋ ਮਤਲਬ ਅੱਜ ਤੁਹਾਡੇ ਨਾਲ ਰੂਬਰੂ ਹੋਣਾ, ਲੋਕਾਂ ਨੂੰ ਆਪਣੀ ਪਾਰਟੀ ਤੋਂ ਜਿਹੜਾ ਆ ਉਹ ਜਾਣੂ ਕਰਾਉਣਾ, ਆਪਣੇ ਜਿਹੜੇ ਸਾਡੇ ਦੇ ਆਉਣ ਵਾਲੇ ਸਮੇਂ 'ਚ ਜੋ ਅਸੀਂ ਪੁਆਇੰਟਸ ਦੇਣੇ ਨੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ।
ਇਹ ਕਿੰਨੀ ਕੁ ਦੇਰ ਪਾਰਟੀ ਤੁਹਾਨੂੰ ਗਠਨ ਕੀਤੀ ਨੂੰ?
ਗਠਨ ਤਾਂ ਅੱਜ ਤੋਂ ਹੀ ਕਰ ਰਹੇ ਹਾਂ ਜੀ।
ਅੱਛਾ ਜੀ।
ਬਟ ਇਹ ਆ ਕਿ ਅਸੀਂ 3-4 ਮਹੀਨਿਆਂ ਤੋਂ ਸਾਰਿਆਂ ਨਾਲ ਤਾਲਮੇਲ ਕਰਨ ਵਾਸਤੇ ਲੱਗੇ ਸੀ, ਲੇਕਿਨ ਪਾਰਟੀ ਦਾ ਜਿਹੜਾ ਜਨਮ ਦਿਨ ਦਾ ਜਿਹੜਾ ਆਗਾਜ਼ ਦਾ ਅੱਜ ਫਸਟ ਡੇ ਨੇ ਸਾਡਾ, ਉਹ ਅੱਜ 8 ਮਾਰਚ ਆ, ਇੰਟਰਨੈਸ਼ਨਲ ਵੂਮਨ ਡੇ ਆ। ਅਸੀਂ ਉਸ ਇੰਟਰਨੈਸ਼ਨਲ ਵੂਮਨ ਡੇ ਨੂੰ ਸਮਰਪਿਤ ਕਰਕੇ ਅੱਜ ਪਾਰਟੀ ਨੂੰ ਅਨਾਉਂਸ ਕਰ ਰਹੇ ਹਾਂ।
ਪਾਰਟੀ ਬਣਾਉਣ ਦਾ ਮੇਨ ਮੁੱਦਾ ਕੀ ਆ?
ਪਾਰਟੀ ਬਣਾਉਣ ਦਾ ਮੇਨ ਮੁੱਦਾ ਜਿਹੜਾ ਹੈ, ਜਦੋਂ ਇਹ ਜਿਹੜੀਆਂ ਪਾਲਿਸੀਆਂ ਆਉਂਦੀਆਂ ਨੇ, ਉਹ ਗਰੀਬ ਪਰਿਵਾਰਾਂ ਤੱਕ, ਆਮ ਸਧਾਰਨ ਪਰਿਵਾਰਾਂ ਤੱਕ ਨਹੀਂ ਪਹੁੰਚਦੀਆਂ। ਉਹ ਸਿਲੈਕਟਡ ਫੈਮਲੀਆਂ ਆਪਣੇ ਵਾਸਤੇ ਪਾਲਿਸੀਆਂ ਬਣਾਉਂਦੀਆਂ ਔਰ ਆਪੇ ਹੀ ਲਾਗੂ ਕਰ ਲੈਂਦੀਆਂ ਨੇ। ਉਹਨਾਂ ਨੂੰ ਸਾਈਡ ਟਰੈਕ ਕਰਨ ਵਾਸਤੇ ਅਸੀਂ ਇਹ ਨਵੀਂ ਪਾਰਟੀ ਬਣਾ ਰਹੇ ਹਾਂ ਜੀ।
ਇੱਕ ਤੁਸੀਂ ਲਿਖਿਆ ਪੰਜਾਬ ਦੀ ਭ੍ਰਿਸ਼ਟਾਚਾਰੀ ਖਤਮ ਕਰਨੀ, ਉਹ ਕਿਸ ਤਰ੍ਹਾਂ ਕਰੋਗੇ ਤੁਸੀਂ?
ਦੇਖੋ, ਮੈਂ ਜ਼ਿਕਰ ਕੀਤਾ ਇਹਦੇ ਵਿੱਚ ਕਿ ਵਿਜੀਲੈਂਸ ਵਿਭਾਗ ਜਿਹੜਾ ਹੈ, ਉਹਨੂੰ ਚੁਸਤ ਦਰੁਸਤ ਕੀਤਾ ਜਾਊਗਾ। ਉਹਦੇ 'ਚ ਇਮਾਨਦਾਰ ਅਫਸਰ ਲਾਏ ਜਾਣਗੇ, ਜਿਹੜੇ ਸਾਡੇ ਪੋਲੀਟੀਕਲ ਸਾਥੀ ਹੋਣਗੇ, ਹਨਾ, ਉਹ ਆਪਣੀ ਇੱਛਾ ਸ਼ਕਤੀ ਮੁਤਾਬਕ ਅਸੀਂ ਉਹਨਾਂ ਨੂੰ ਆਪਣੀ ਟੀਮ ਨੂੰ ਮਜ਼ਬੂਤ ਕਰਾਂਗੇ ਤਾਂ ਕਿ ਜਿਹੜਾ ਆ ਉਹ ਸਾਰੇ ਦਫ਼ਤਰਾਂ ਦੇ ਵਿੱਚ, ਸਾਰਿਆਂ ਥਾਵਾਂ ਤੇ ਜਿਹੜਾ ਹੈ ਉਹ ਇਹਦੇ ਤੇ ਕੰਟਰੋਲ ਕੀਤਾ ਜਾ ਸਕੇ।
ਇੱਕ ਤੁਸੀਂ ਹੋਰ ਵੀ ਲਿਖਿਆ, ਨੌਕਰੀਆਂ ਦੇਵਾਂਗੇ ਆਪਾਂ ਜਿਹੜੇ ਬੇਰੁਜ਼ਗਾਰ ਹੈਗੇ ਆ। ਬਾਕੀ ਜਿਹੜੀਆਂ ਪਾਰਟੀਆਂ ਉਹ ਵੀ ਇਹੀ ਵਾਅਦੇ ਕਰਦੀਆਂ, ਤੁਸੀਂ ਵੀ ਇੱਦਾਂ ਹੋ ਜਾਓਗੇ?
ਮੈਨੂੰ ਨਹੀਂ ਪਤਾ ਉਹਨਾਂ ਕੋਲ ਕੋਈ ਰੋਡ ਮੈਪ ਹੈ ਕਿ ਨਹੀਂ, ਲੇਕਿਨ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਪੂਰਾ ਰੋਡ ਮੈਪ ਬਣਾ ਕੇ ਚੱਲੇ ਹਾਂ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਤੇ ਕਿਹੜੀ ਕਿਹੜੀ ਜਿਹੜੀ ਕੁਆਲੀਫਿਕੇਸ਼ਨ ਵਾਲੇ ਕਿਹੜੇ ਕਿਹੜੇ ਜਵਾਨਾਂ ਨੂੰ ਅਸੀਂ ਕਿਵੇਂ ਐਡਜਸਟ ਕਰਨਾ ਹੈ। ਮੈਂ ਇੱਕ ਛੋਟੀ ਐਗਜ਼ਾਮਪਲ ਤੁਹਾਨੂੰ ਦੇ ਦਿਆਂ। ਮਨਰੇਗਾ ਸਕੀਮ ਜਿਹੜੀ ਚੱਲ ਰਹੀ ਹੈ, ਮਨਰੇਗਾ ਸਕੀਮ ਬਿਲਕੁਲ ਉਹਦੀ ਮਿਸ ਯੂਜ਼ ਹੋ ਰਿਹਾ ਹੈ, ਜਦੋਂ ਕਿ ਜੇ ਉਹ ਮਨਰੇਗਾ ਸਕੀਮ ਸਹੀ ਰੂਪ ਚ ਲਾਗੂ ਹੁੰਦੀ ਆ ਤਾਂ ਉਹ ਬਹੁਤ ਵਧੀਆ ਰੁਜ਼ਗਾਰ ਆ। ਔਰ ਉਹਦੇ ਨਾਲ ਡਿਵੈਲਪਮੈਂਟ ਅਸੀਂ ਬਹੁਤ ਡਿਵੈਲਪਮੈਂਟ ਕਰ ਸਕਦੇ ਹਾਂ। ਸਿਰਫ, ਹਾਂਜੀ, ਦੇਸ਼ ਦੀ ਡਿਵੈਲਪਮੈਂਟ ਜਿਹੜੀ ਆ ਉਹ ਕਰ ਸਕਦੇ ਹਾਂ, ਇਹਦੇ ਚ ਦੋ ਰਾਵਾਂ ਨਹੀਂ।
ਦੇਸ਼ ਦੀ ਡਿਵੈਲਪਮੈਂਟ।
ਇਹ ਤੇ ਸਿਰਫ ਕੁਝ ਸਿਲੈਕਟਡ ਲੋਕਾਂ ਦੇ ਘਰਾਂ 'ਚ ਕੰਮ ਕਰ ਰਹੇ ਨੇ ਜਾਂ ਘਾਹ ਖੋਤ ਰਹੇ, ਉਹ ਡਿਵੈਲਪਮੈਂਟ ਦਾ ਕੰਮ ਨਹੀਂ ਹੈਗਾ। ਜਦੋਂ ਸੜਕਾਂ ਖਾਲੀ ਨੇ, ਨਹਿਰਾਂ ਖਾਲੀ ਨੇ, ਜਿਹੜੇ ਮਨਰੇਗਾ ਸਕੀਮ ਵਾਲੇ ਆ ਉਹਨਾਂ ਤੇ ਦਰਖਤ ਲਾ ਕੇ ਤੇ ਇੱਕ ਵਧੀਆ ਸਾਨੂੰ ਹਰਿਆ ਭਰਿਆ ਮੌਸਮ ਜਿਹੜਾ ਮਾਹੌਲ ਦੇ ਸਕਦੇ ਆ ਜੀ।
ਇਹ ਜਿਹੜੇ ਤੁਹਾਡੇ ਨਾਲ ਅੱਜ ਪਰਸਨ ਆਏ ਹੈਗੇ ਆ, ਇਹ ਸਾਰੇ ਇੱਥੋਂ ਜਲੰਧਰ ਤੋਂ ਵੀ ਹੈਗਾ ਕਿ ਜਾਂ ਅੰਮ੍ਰਿਤਸਰ ਤੋਂ ਸਾਰੇ ਆਏ ਤੁਸੀਂ?
ਨਹੀਂ, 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 ਇਹ ਪੂਰੇ ਪੰਜਾਬ ਤੋਂ ਆ ਜੀ।
ਪੂਰੇ ਪੰਜਾਬ?
ਹਾਂ, ਤੁਸੀਂ ਇੰਟਰੋਡਕਸ਼ਨ ਲੈ ਲਓ, ਪੂਰੇ ਪੰਜਾਬ ਤੋਂ ਸਾਡੇ ਇਹ ਸਾਰੇ 29 ਜ਼ਿਲ੍ਹਿਆਂ ਤੋਂ ਇੱਕ ਇੱਕ ਦੋ ਦੋ ਸਾਡੇ ਅਹੁਦੇਦਾਰ ਜਿਹੜੇ ਸਾਹਿਬਾਨ ਆਏ ਆ ਜੀ।
ਠੀਕ ਹੈ ਜੀ, ਤੁਸੀਂ ਕੋਈ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋ, ਅੱਜ ਪਾਰਟੀ ਬਣਾਈ ਹੈ?
ਮੈਂ ਪੰਜਾਬ ਔਰ ਦੇਸ਼ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਆਉਣ ਵਾਲੇ 2027 ਦੇ ਵਿੱਚ ਪੰਜਾਬ ਦੇ ਨਾਲ ਨਾਲ ਚਾਰ ਸੂਬਿਆਂ ਦੇ ਵਿੱਚ ਹੋਰ ਇਲੈਕਸ਼ਨ ਹੋਣ ਜਾ ਰਹੀਆਂ ਨੇ। ਸੋ ਅਸੀਂ ਇਹ ਬੇਨਤੀ ਕਰਾਂਗੇ ਪੰਜਾਬ ਔਰ ਦੇਸ਼ ਦੇ ਲੋਕਾਂ ਨੂੰ ਕਿ ਉਸ ਇਲੈਕਸ਼ਨ ਦੇ ਵਿੱਚ ਇਮਾਨਦਾਰ ਲੋਕਾਂ ਨੂੰ ਅੱਗੇ ਲਿਆ ਕੇ, ਜੇ ਆਪਾਂ ਦੇਸ਼ ਦੀ ਤਰੱਕੀ ਚਾਹੁੰਦੇ ਹਾਂ, ਜੇ ਅਸੀਂ ਸਮਾਜ ਦਾ ਭਲਾ ਚਾਹੁੰਦੇ ਹਾਂ, ਤੇ ਇਮਾਨਦਾਰ ਲੋਕਾਂ ਨੂੰ ਅੱਗੇ ਲਿਆ ਕੇ ਸਰਕਾਰਾਂ ਦੇ ਵਿੱਚ ਲਿਆਉਣ, ਤਾਂ ਕਿ ਜਿਹੜਾ ਦੇਸ਼ ਔਰ ਸਮਾਜ ਦਾ ਜਿਹੜਾ ਭਲਾ ਹੋ ਸਕੇ ਜੀ।